ਸੋ ਅੱਜ ਦਾ ਜਿਹੜੀ ਇਹ ਮੀਟਿੰਗ ਹੈ ਲੋਕ ਸਭਾ ਤੇ ਮੱਦੇ ਨਜ਼ਰ ਇਹ ਮੀਟਿੰਗਸ ਕੀਤੀਆਂ ਜਾ ਰਹੀਆਂ ਆ ਆ ਲੋਕ ਸਭਾ ਦੀਆਂ ਐਕਸਟੈਂਡਡ ਮੀਟਿੰਗਸ ਨੇ ਇਹਦੇ ਵਿੱਚ ਅਸੀਂ ਸਾਡੇ ਬਲਾਕ ਪ੍ਰੈਜ਼ੀਡੈਂਟਸ ਬਲਾਕ ਕਮੇਟੀਆਂ ਤੇ ਮੰਡਲ ਸਾਡਾ ਨਵਾਂ ਇੱਕ ਯੂਨਿਟ ਤਿਆਰ ਹੋਇਆ ਹੈ ਮੰਡਲ ਪ੍ਰਧਾਨਾਂ ਨੂੰ ਬੁਲਾਇਆ ਜਾਂਦਾ ਹੈ ਔਰ ਡੀ ਸੀ ਸੀ ਡਿਸਟ੍ਰਿਕਟ ਕਮੇਟੀ ਦੋ ਤਿੰਨੇ ਇਹਦੇ ਵਿੱਚ ਜ਼ਿਲ੍ਹਾ ਪ੍ਰਧਾਨ ਪੈ ਜਾਂਦੇ ਨੇ ਸੋ ਇਸ ਕਰਕੇ ਅੱਜ ਉਹ तमाम ਅਹੁਦੇਦਾਰ ਸਭਾਣਾ ਦੀ ਜਿਹੜੀ ਐਕਸਟੈਂਡਡ ਮੀਟਿੰਗ ਲੋਕ ਸਭਾ ਔਰੇ ਨਾਲ ਇੱਕ ਖੁੱਲੀ ਚਰਚਾ ਦਵਿੰਦਰ ਯਾਦਵ ਜੀ ਇਹ ਪਹਿਲਾ ਪ੍ਰੋਗਰਾਮ ਹੈ ਪਹਿਲੀ ਵਾਰੀ ਹੋ ਰਿਹਾ ਪੰਜਾਬ ਦੇ ਵਿੱਚ ਕਿ ਪੰਜਾਬ ਦਾ ਜਿਹੜੇ ਪ੍ਰਭਾਰੀ ਹੈ ਉਹ ਹਰ ਵਿਅਕਤੀ ਨਾਲ ਆਪਣੀ ਖੁੱਲ ਕੇ ਗੱਲ ਕਰਦੇ ਨੇ ਸੋ ਲੋਕ ਆਪਣੇ ਆਪਣੇ ਵਿਚਾਰ ਰੱਖਦੇ ਨੇ ਸਾਨੂੰ ਕੁਝ ਜੇ ਕੋਈ ਕਮੀਆਂ ਹੁੰਦੀਆਂ ਸਾਡੇ ਚ ਉਹਨੂੰ ਠੀਕ ਕਰਨ ਵਾਸਤੇ ਕਹਿੰਦੇ ਨੇ ਆਰਗੇਨਾਈਜੇਸ਼ਨ ਸਟਰਕਚਰ ਦੇ ਵਿੱਚ ਕਿਤੇ ਕਿੰਤੂ ਪਰੰਤੂ ਹੈ ਉਰੇ ਤੇ ਟਿਪਾ ਟਿਪਨੀ ਕੀਤੀ ਜਾਂਦੀ ਹੈ ਜਾਨੀ ਕੀ ਡੈਮੋਕ੍ਰੇਸੀ ਤਾਂ ਪਾਰਟੀ 'ਚ ਹੈ ਹੀ ਹੈ ਲੇਕਿਨ ਆਮ ਲੋਕਾਂ ਨੂੰ ਇਹ ਕਿਹਾ ਜਾ ਰਿਹਾ ਜਿਹੜੇ ਕਿ ਵਰਕਰ ਨੇ ਪਹਿਲੀ ਥਲੜੀ ਕਤਾਰ ਦੇ ਕਿ ਤੁਸੀਂ ਅਗਰ ਲੱਗਦਾ ਹੈ ਤੁਹਾਨੂੰ ਕਿਤੇ ਕੁਝ ਠੀਕ ਕਰਨ ਦੀ ਜ਼ਰੂਰਤ ਹੈ ਸਿਸਟਮ 'ਚ ਉਸਾਂ ਨੂੰ ਦੱਸੋ ਸੋ ਦੱਟ ਅਸੀਂ ਨੂੰ ਠੀਕ ਕਰੀਏ ਫਿਰ ਚੰਡੀਗੜ੍ਹ ਦੇ ਵਿੱਚ ਜਿਹੜਾ ਗੱਟ ਜੋੜ ਦਾ ਇਲੈਕਸ਼ਨ ਹੋ ਰਿਹਾ ਉਹਦੇ ਬਾਰੇ ਕੀ ਚੋਨ ਹੋ ਰਹੀ ਹੈ ਜਿਹੜੀ ਮੇਅਰ ਦੀ ਤੇ ਪੰਜਾਬ ਦੇ ਵਿੱਚ ਕਿਹੋ ਜੀ ਤਸਵੀਰ ਸਮਝਿਓ ਕਿਉਂਕਿ ਇਹ ਤਾਂ ਬੜੀ ਵਾਰ-ਵਾਰ ਇੱਕ ਹੀ ਗੱਲ ਬਹੁਤ ਵਾਰ ਇਹ ਰਹੀ ਤੇ ਚਰਚਾ ਔਰ ਚੰਡੀਗੜ੍ਹ ਚ ਕੀ ਹੋ ਰਿਹਾ ਹੈ ਜਾਂ ਕਿਤੇ ਹੋਰ ਦੇਸ਼ ਚ ਕੀ ਹੋ ਰਿਹਾ ਹੈ ਮੈਨੂੰ ਕੋਈ ਜ਼ਿਆਦਾ ਮੈਂ ਤਵੱਜੂ ਘੱਟ ਦਿੰਦਾ ਮੈਂ ਕੇਵਲ ਪੰਜਾਬ ਤੇ ਬਿਕੋਜ਼ ਪੰਜਾਬ ਦਾ ਮੇਰੇ ਕੋਲ ਕੰਮ ਹੈ ਆਈ ਕੈਨ ਟਾਕ ਅਬਾਊਟ ਪੰਜਾਬ ਪੰਜਾਬ ਦੇ ਕਿਸੇ ਮੁੱਦੇ ਦੀ ਗੱਲ ਹੈ ਤਾਂ ਉਹ ਆਪਾਂ ਕਰ ਸਕਦੇ ਹਾਂ ਸੋ ਮੈਨੂੰ ਲੱਗਦਾ ਹੈ ਕਿ ਇੱਥੇ ਕਾਂਗਰਸ ਪਾਰਟੀ 13ਆਂ 13 ਸੀਟਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਦੀ ਤਿਆਰੀ ਲੈ ਕੇ ਜਿਹੜੀ ਚੱਲ ਰਹੀ ਹੈ ਕੱਲ ਅਸੀਂ ਅਮ੍ਰਿਤਸਰ ਸਾਹਿਬ ਹੋ ਕੇ ਆਏ ਹਾਂ ਹੁਣ ਅੱਜ ਅਸੀਂ ਲੁਧਿਆਣਾ ਆਏ ਹਾਂ ਜਾਨੀ ਕਿ ਟੋਟਲ ਅਸੀਂ 8 ਲੋਕ ਸਭਾ ਦੀਆਂ ਮੀਟਿੰਗਸ ਇਸੇ ਤਰ੍ਹਾਂ ਸਟੈਂਡਰਡ ਕਰ ਚੁੱਕੇ ਹਾਂ ਰੈਸਟ ਆਫ ਦਾ ਮੀਟਿੰਗਸ ਕਿਉਂਕਿ 11 ਤਰੀਕ ਨੂੰ ਸੰਬਰਾਲਾ ਵਿਖੇ ਖਰਗੇ ਸਾਹਿਬ ਇੱਕ ਕਨਵੈਨਸ਼ਨ ਕਰ ਰਹੇ ਹੈ ਵਰਕਰ ਸਾਥੀਆਂ ਦੇ ਨਾਲ ਅਹੁਦੇਦਾਰਾਂ ਨਾਲ ਉਸ ਤੋਂ ਬਾਅਦ ਜਾਂ ਉਸ ਦੇ ਇਨ ਬਿਟਵੀਨ ਅਸੀਂ ਕਰਾਂਗੇ ਅੱਛਾ ਪ੍ਰਦੀਪ ਸਾਹਿਬ ਇਹਨਾਂ ਤਸਵੀਰਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਗਾਇਬ ਐ ਕਿਉਂ ਰਹੇ ਹਨ ਕਿਵੇਂ ਦੇਖਦੇ ਹੋ ਤੁਸੀਂ ਕਾਂਗਰਸ ਕਿਉਂਕਿ ਉਹ ਉਹ ਵੀ ਤਾਂ ਵਰਕਰ ਹੀ ਨੇ ਕਾਂਗਰਸ ਦੇ ਇੱਕ ਮੇਰੀ ਬੇਨਤੀ ਹੈ ਜਾਣ ਬੁੱਝ ਕੇ ਕਈ ਵਾਰੀ ਤੁਸੀਂ ਐਸਾ ਸਵਾਲ ਕਰ ਦਿੰਦੇ ਹੋ ਨਵਜੋਤ ਸਿੰਘ ਸਿੱਧੂ ਗਾਇਬ ਕਿਉਂ ਹੈ ਜਾਂ ਨਹੀਂ ਹੈ ਕਿਉਂਕਿ ਬਹੁਤ ਸਾਰੇ ਪਾਰਟੀ ਦੇ ਲੀਡਰ ਨੇ ਜ਼ਰੂਰੀ ਨਹੀਂ ਹੈ ਕਿ ਹਰ ਵਿਅਕਤੀ ਦਾ ਤਸਵੀਰ ਚੋਣਾ ਕੋਈ ਜ਼ਰੂਰੀ ਹੁੰਦਾ ਹੈ ਬਹੁਤ ਸਾਰੇ ਸਾਡੇ ਸੀਨੀਅਰ ਲੀਡਰ ਸਹਿਬਾਨ ਨੇ ਉਹ ਹੁੰਦੇ ਨੇ ਉਹ ਐਕਸ ਹੋ ਜਾਂਦੇ ਨੇ ਕੱਲ ਨੂੰ ਰਾਜਾ ਵੜਿੰਗ ਵੀ ਐਕਸ ਹੋ ਸਕਦਾ ਸੋ ਇਹ ਜ਼ਰੂਰੀ ਨਹੀਂ ਹੈ ਕਿ ਜਦੋਂ ਮੈਂ ਐਕਸ ਹੋ ਜਾ ਤਾਂ ਫਿਰ ਮੇਰੀ ਫੋਟੋ ਰੇ ਵਿੱਚ ਲਾਈ ਜਾਏਗੀ ਇਹ ਸਿਸਟਮ ਹੈ ਇੱਕ ਪਾਰਟੀ ਦਾ ਇਹ ਪਾਰਟੀ ਲਈ ਜੀ ਜੀ ਹਾਂ ਅੰਮ੍ਰਿਤਸਰ ਦੇ ਵਿੱਚ ਵਿਰੋਧ ਹੋਇਆ ਨਾ ਸੋ ਮੈਂ ਉਹ ਵੀ ਕ ਤੁਹਾਨੂੰ ਕਹਿਣਾ ਚਾਹਨਾ ਕਿ ਅਸੀਂ ਉੱਥੇ ਬੈਠੇ ਸੀ ਸਾਨੂੰ ਕਿਸੇ ਪ੍ਰਕਾਰ ਦਾ ਵਿਰੋਧ ਲੱਗਿਆ ਨਹੀਂ ਆਟ ਇਜ਼ ਅ ਕ੍ਰिएशन ਆਪਣੀ ਆਪ ਹੀ ਕੋਈ ਬੰਦਾ ਹੁਣ ਮੁੰਡਾ ਉੱਠ ਕੇ ਕਦੀ ਸਵਾਲ ਇੱਥੇ ਹੁਣ 300 ਬੰਦੇ ਜਾਂ 500 ਬੰਦੇ ਦੇ ਵਰਕਰ ਸਾਥੀਆਂ ਚੋਂ ਕੋਈ ਨਾ ਕੋਈ ਉੱਠ ਕੇ ਗੱਲ ਕਹਿ ਸਕਦਾ ਹੈ ਖੜਾ ਹੋ ਕੇ ਸਾਨੂੰ ਕਿ ਜੀ ਅਸੀਂ ਚਾਹੁੰਦੇ ਹਾਂ ਸਾਡੀ ਫਲਾਹ ਬੰਦਾ ਸਾਡਾ ਹੋਣਾ ਚਾਹੀਦਾ ਇੱਛਾ ਦੇ ਮੁਤਾਬਕ ਉਹ ਕੋਈ ਵਿਰੋਧ ਨਹੀਂ ਹੈ ਉਹ ਇੰਟਰਨਲ ਡੈਮੋਕ੍ਰੇਸੀ ਹੈ ਔਰ ਆਪਣੀ ਗੱਲ ਰੱਖੀ ਗਈ। ਥੈਂਕ ਯੂ ਜੀ। ਪ੍ਰਦੀਪ ਸਾਹਿਬ ਨਵੇਂ ਚਿਹਰੇ ਵੀ ਦੇਖ ਸਕਦੇ ਨੇ ਲੋਕ ਸਭਾ ਦੇ ਵਿੱਚ ਕਿ ਪੁਰਾਣੇ ਜਿਹੜੇ ਚਿਹਰੇ ਨੇ ਉਹਨਾਂ ਨੂੰ ਟਿਕਾ ਮਿਲਣਾ। ਹੋਜੀ ਇਹ ਜਿਹੜਾ ਨਵਾਂ ਜਾਂ ਪੁਰਾਣਾ ਚਿਹਰਾ ਇਹ ਇਹ ਕਾਂਗਰਸ ਹਾਈ ਕਮਾਂਡ ਤੇ ਡਿਪੈਂਡ ਕਰਦਾ ਹੈ। ਸਾਡਾ ਜਿਹੜਾ ਗਰਾਉਂਡ ਜ਼ੀਰੋ ਤੋਂ ਉਹਨਾਂ ਨੂੰ ਜਾ ਕੇ ਦੱਸਣਾ ਫੈਸਲਾ ਅੰਤਿਮ ਜਿਹੜੇ ਫੈਸਲੇ ਲੈਣੇ ਨੇ ਉਹ ਖਰਗੇ ਸਾਹਿਬ ਨੇ ਤੇ ਰਾਹੁਲ ਗਾਂਧੀ ਜੀ ਨੇ ਸਰ ਸਮਝ ਆਈ? Subscribe to One India channel and never miss an update.